ਖੇਡੋ ਇੰਡੀਆ ਪ੍ਰੋਜੈਕਟ ਦੇ ਤਹਿਤ ਕਰੀਬ 5 ਕਰੋੜ ਦੀ ਲਾਗਤ ਨਾਲ ਬਣਿਆ ਸਟੇਡੀਅਮ ਪਿੰਡ ਭੰਗਲ ਕਲਾਂ ਵਿੱਚ ਇਸਤੇਮਾਲ ਨਾ ਹੋਣ ਕਰਕੇ ਅੱਜ ਖੰਡਰ ਦੇ ਵਿੱਚ ਤਬਦੀਲ ਹੋ ਚੁੱਕਾ ਹੈ। ਹਾਲਾਤ ਇਹ ਹਨ ਕਿ ਕਰੀਬ 10 ਇੰਡੋਰ ਗੇਮਜ਼ ਲਈ ਬਣੇ ਇਸ ਸਟੇਡੀਅਮ ਵਿੱਚ ਫਿਲਹਾਲ ਇੱਕ ਵੀ ਗੇਮ ਨਹੀਂ ਕਰਵਾਈ ਜਾ ਰਹੀ। ਖਾਨਾ ਪੂਰਤੀ ਲਈ ਹੀ ਸਿਰਫ ਇਹ ਸਟੇਡੀਅਮ ਬਣ ਕੇ ਰਹਿ ਗਿਆ। ਹਾਲਾਤ ਇਹ ਬਿਆਨ ਕਰ ਰਹੇ ਹਨ ਕਿ ਇਹ ਸਟੇਡੀਅਮ ਸਿਰਫ ਚੋਰਾਂ ਦਾ ਅੱਡਾ ਅਤੇ ਪਸ਼ੂ ਚਰਾਉਣ ਲਈ ਇੱਕ ਗਰਾਊਂਡ ਬਣ ਕੇ ਰਹਿ ਗਈ ਹੈ। ਦੱਸ ਦਈਏ ਕਿ ਪਿੰਡ ਭੰਗਲ ਕਲਾਂ ਵਿੱਚ ਕਾਂਗਰਸ ਸਰਕਾਰ ਦੇ ਵੇਲੇ ਸਾਬਕਾ ਐਮਐਲਏ ਅੰਗਦ ਸਿੰਘ ਦੀ ਕੋਸ਼ਿਸ਼ ਸਦਕਾ ਕੇਂਦਰ ਸਰਕਾਰ ਵੱਲੋਂ 24 ਕਰੋੜ ਰੁਪਏ ਦਾ ਪ੍ਰੋਜੈਕਟ ਤਿਆਰ ਕੀਤਾ ਸੀ, ਲੇਕਿਨ ਅੱਜ ਹਾਲਾਤ ਇਹ ਹਨ ਕਿ ਸਰਕਾਰ ਅਤੇ ਪ੍ਰਸ਼ਾਸਨ ਇਸ ਦੇ ਪਹਿਲੇ ਫੇਜ਼ ਦੇ ਤਿਆਰ ਕੀਤੇ ਹਿੱਸੇ ਨੂੰ ਵੀ ਚਾਲੂ ਨਹੀਂ ਕਰ ਸਕੀ। ਇਸ ਬਾਰੇ ਜਦੋਂ ਖੇਡ ਅਫਸਰ ਵੰਦਨਾ ਚੌਹਾਨ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਸੰਬੰਧੀ ਹੈੱਡ ਆਫਿਸ ਦੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਹੈ, ਜਲਦ ਹੀ ਪੂਰੀਆਂ ਸੁਵਿਧਾਵਾਂ ਮੁਹੱਈਆ ਕਰਵਾਈਆਂ ਜਾਣਗੀਆਂ। ਸਟੇਡੀਅਮ ਦੀ ਗੰਦਗੀ ਨੂੰ ਸਾਫ਼ ਕਰਨ ਲਈ ਮਨਰੇਗਾ ਵਰਕਰਾਂ ਨਾਲ ਗੱਲ ਕੀਤੀ ਜਾਵੇਗੀ ਅਤੇ ਜਲਦ ਹੀ ਇਹ ਸਫਾਈ ਵੀ ਕਰਵਾ ਦਿੱਤੀ ਜਾਵੇਗੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਭੰਗਲ ਕਲਾਂ ਖੇਲੋ ਇੰਡੀਆ ਸਟੇਡੀਅਮ ਜੋ ਕਿ punjab ਸਰਕਾਰ ਵੱਲੋਂ ਬਣਾਇਆ ਗਿਆ ਸੀਗਾ, ਉਸ ਦੀ ਆਲਰੇਡੀ ਜਿਹੜੀ ਇਨੋਗ੍ਰੇਸ਼ਨ ਆਪਣੇ ਪੁਰਾਣੇ ਡੀਸੀ ਸਾਹਿਬ ਸੀਗੇ ਮਾਨਯੋਗ ਨਵਜੋਤ ਸਿੰਘ ਰੰਧਾਵਾ ਜੀ ਵੱਲੋਂ ਹੋ ਗਈ ਸੀਗੀ ਤੇ ਉਸ ਦੇ ਵਿੱਚ ਅਸੀਂ ਕਾਫੀ ਬੱਚਿਆਂ ਦੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਵੀ ਕਰਵਾਏ ਹੈ, ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਸੀ ਉੱਥੇ ਤੇ ਇਹ ਜਲਦ ਹੀ ਡਿਪਾਰਟਮੈਂਟ ਜਿਹੜਾ ਇਸ ਤੇ ਕੰਮ ਕਰ ਰਿਹਾ ਹੈ।
ਕਬ ਤੱਕ ਸਟਾਰਟ ਹੋ ਜਾਣਗੇ ਜਿਹੜੇ ਬੱਚੇ ਖੇਡ ਵਹਾਂ ਕਰ ਸਕਦੇ?
ਆਲਰੇਡੀ ਜਿਹੜੀਆਂ ਪਹਿਲੀਆਂ ਫੇਜ਼ ਦੀਆਂ ਖੇਡ ਨਰਸਰੀਆਂ ਸੀਗੀਆਂ, ਉਸ ਦੇ ਵਿੱਚ ਬੈਡਮਿੰਟਨ ਜਿਹੜੀ ਗੇਮ ਹੈ ਉਸ ਦਾ ਕੋਚ ਜਿਹੜਾ ਕਿ ਅਪਾਇੰਟ ਹੋ ਚੁੱਕਾ ਹੈ, ਬਟ ਉੱਥੇ ਥੋੜਾ ਜਿਹਾ ਇਨਫਰਾਸਟ੍ਰਕਚਰ ਕਰਕੇ ਕੋਚ ਜਿਹੜਾ ਹੈ ਆਪਣੀ ਸੇਵਾਵਾਂ ਅਜੇ ਨਹੀਂ ਦੇ ਰਿਹਾ, ਬਟ ਉਹ ਇੱਥੇ ਲੋਕਲ ਲੈਵਲ ਤੇ ਦੇ ਰਿਹਾ ਹੈ। ਬਟ ਨਾਲ ਹੀ ਉਸ ਵੱਲੋਂ ਉੱਥੇ ਸਰਵੇ ਵੀ ਕੀਤਾ ਗਿਆ ਹੈ ਸਕੂਲਾਂ ਦੇ ਵਿੱਚ, ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਦੇ ਨਾਲ ਮੇਲ ਕਰਕੇ ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਲਈ ਕਿਹਾ ਗਿਆ, ਬਟ ਇਨਫਰਾਸਟ੍ਰਕਚਰ ਨਾ ਹੋਣ ਕਰਕੇ ਤਾਂ ਜੋ ਅਸੀਂ ਉਹਨੂੰ ਇੱਥੇ ਨਵਾਂ ਸ਼ਹਿਰ ਬੈਡਮਿੰਟਨ ਹਾਲ ਵਿਖੇ ਅਸੀਂ ਉਹਨੂੰ ਟ੍ਰੇਨਿੰਗ ਲਈ ਕਰਿਆ ਹੋਇਆ।
ਮੈਮ, ਕਿੰਨਾ ਏਰੀਆ ਹੈਗਾ, ਕਿੰਨੀ ਲਾਗਤ ਨਾਲ ਬਣੀ ਹੈ?
ਉਹ 6 ਏਕੜ ਦੀ ਜ਼ਮੀਨ ਹੈ ਔਰ ਮੇਰੇ ਖਿਆਲ ਨਾਲ ਲਗਭਗ 5 ਕਰੋੜ ਦੀ ਲਾਗਤ ਨਾਲ ਜਿਹੜੇ ਖੇਲੋ ਇੰਡੀਆ ਸਟੇਡੀਅਮ ਤਿਆਰ ਹੋਇਆ ਹੈ, ਬਟ ਜਿਵੇਂ ਕਿ ਰਹੀ ਇਨਫਰਾਸਟ੍ਰਕਚਰ ਦੀ ਗੱਲ, ਅਜੇ ਹੁਣੇ ਰੀਸੈਂਟਲੀ ਖੇਡ ਵਿਭਾਗ ਵੱਲੋਂ ਟੈਂਡਰ ਲਗਾਇਆ ਗਿਆ ਸੀ ਸਪੋਰਟਸ ਇਕਵਿਪਮੈਂਟ ਦਾ, ਜੋ ਕਿ ਲਗਭਗ ਸਕਸੈਸਫੁਲ ਹੋ ਗਿਆ ਹੈ ਤੇ ਜਲਦ ਹੀ ਸਾਨੂੰ ਖੇਡਾਂ ਦਾ ਸਮਾਨ ਮਿਲਣ ਦੀ ਆਸ ਹੈ। ਔਰ ਰਹੀ ਗੱਲ ਕੋਚਿਸ ਦੀ ਤੇ ਉਸ ਨੂੰ ਚਲਾਉਣ ਦੀ, ਤੇ ਜਿਵੇਂ ਕਿ ਕੋਚਿਸ ਜਿਹੜੇ ਸੈਕਿੰਡ ਫੇਜ਼ ਦੇ ਨਰਸਰੀਜ਼ ਦੇ ਵਿੱਚ ਵੀ ਹੁਣ ਆਣਾ ਸੈਕਿੰਡ ਫੇਜ਼ ਦਾ, ਅਸੀਂ ਉਸ ਪੜਾਅ ਦੇ ਵਿੱਚ ਵੀ ਆਪਣੇ ਉਸ ਰਿਲੇਟਡ ਦੇ ਵਿੱਚ ਜਿੱਦਾਂ ਆਪਣੀ 6 ਗੇਮਸ ਨੇ ਸ਼ਾਇਦ ਉਸ ਮਲਟੀ ਹਾਲ ਦੇ ਵਿੱਚ, ਅਸੀਂ ਉਹਨਾਂ ਦੀ ਕੋਚਿਸ ਦੀ ਰਿਕੁਆਇਰਮੈਂਟ ਵੀ ਦਿੱਤੀ ਹੋਈ ਹੈ। ਔਰ ਨਾਲ ਹੀ ਇਸ ਦੇ ਵਿੱਚ ਜਿਹੜੇ ਕਿ ਸਿਕਿਉਰਿਟੀ ਗਾਰਡ, ਉਹਨਾਂ ਦੀ ਵੀ ਆਲਰੇਡੀ ਇਹ ਸਭ ਕੁਝ ਜਿਹੜੀ ਭਰਤੀ ਉਹ ਚੱਲ ਰਹੀ ਹੈ, ਉਹਦੇ ਆਵੇਦਨ ਪੱਤਰ ਵੀ ਅਸੀਂ ਹੈੱਡ ਆਫਿਸ ਵਿਖੇ ਦੇ ਚੁੱਕੇ ਹਾਂ।
ਮੈਮ, ਖੰਡਰ ਅਵਸਥਾ ਬਣਿਆ ਹੋਇਆ, ਵਿੱਚੋਂ ਚੋਰੀ ਵੀ ਹੋ ਗਈ ਸੀ, ਕਈ ਵਹਾਂ ਪੰਖੇ ਚੋਰੀ ਹੋ ਗਏ।
ਹਾਂਜੀ।
ਫਿਰ ਇਸ ਦੇ ਲਈ ਬਚਾਅ ਕਿਸੇ ਕੀਤਾ ਜਾ ਸਕਦਾ ਹੈ?
ਇਸ ਦਾ ਬਚਾਅ ਤਾਂ ਇਹੀ ਹੈ ਕਿ ਉੱਥੇ ਸਿਕਿਉਰਿਟੀ ਗਾਰਡ ਆਇਆ, ਜਲਦ ਤੋਂ ਜਲਦ ਉੱਥੇ ਜਿਹੜੀਆਂ ਖੇਡਾਂ ਦਾ ਸਮਾਨ ਲਾ ਕੇ ਉਸ ਨੂੰ ਤਿਆਰ ਕੀਤਾ ਜਾਵੇ ਜਲਦ ਤੋਂ ਜਲਦ। ਮਤਲਬ ਕਿ ਉਹ ਹੁਣ ਜਿਵੇਂ ਕਿ punjab ਸਰਕਾਰ ਖੇਡਾਂ ਵੱਲ, ਨਸ਼ਿਆਂ ਤੋਂ ਦੂਰ ਰੱਖਣ ਲਈ ਖੇਡਾਂ ਵੱਲ ਜ਼ਿਆਦਾ ਪ੍ਰੇਰਿਤ ਕਰ ਰਹੀ ਹੈ। ਸੋ ਮੈਨੂੰ ਲੱਗਦਾ ਹੈ ਕਿ ਇਸ ਚੀਜ਼ ਲਈ ਖੇਡ ਵਿਭਾਗ ਵੀ ਬਹੁਤ ਜ਼ਿਆਦਾ ਅਲਰਟ ਹੈ, ਉਹ ਵੀ ਆਪਣੇ ਵੱਲੋਂ ਜਲਦ ਤੋਂ ਜਲਦ ਕੋਸ਼ਿਸ਼ ਕਰ ਰਹੇ ਨੇ। ਅਜੇ ਹੁਣੇ ਮੇਰੀ 2 ਦਿਨ ਪਹਿਲਾਂ PIS ਦੇ ਡਾਇਰੈਕਟਰ ਨੇ ਮਿਸਟਰ ਤੇਜਾ ਸਿੰਘ ਜੀ, ਉਹਨਾਂ ਦੇ ਨਾਲ ਗੱਲ ਹੋਈ ਸੀ। ਉਹਨਾਂ ਦੇ ਨਾਲ ਮੈਂ ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਹੈ ਕਿ ਸਾਡੇ ਇੱਥੇ ਜਲਦ ਤੋਂ ਜਲਦ ਇੱਕ ਰੈਜ਼ੀਡੈਂਸ਼ੀਅਲ ਵਿੰਗ ਫੁੱਟਬਾਲ ਦਾ ਸ਼ੁਰੂ ਕੀਤਾ ਜਾਵੇ, ਕਿਉਂਕਿ ਆਪਣੇ ਬੰਗਾ ਵਿਖੇ ਫੁੱਟਬਾਲ ਦਾ ਕਾਫੀ ਜ਼ਿਆਦਾ ਉਹ ਹੱਬ ਹੈ ਤੇ ਇਸ ਕਰਕੇ ਉੱਥੇ ਸ਼ੁਰੂ ਕੀਤਾ ਜਾਵੇ ਤਾਂ ਜੋ ਜਿਹੜੀ ਉੱਥੋਂ ਸਟੇਡੀਅਮ ਦਾ ਜੋ ਵੀ ਬਣਤਰ ਹੈ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਵਧੀਆ ਤਰੀਕੇ ਨਾਲ ਉਹਨੂੰ ਚਲਾਇਆ ਜਾਵੇ।
मैम, साफ सफाई नहीं हो रही है बहुत, जैसे बारिश का मौसम भी हैगा, साफ सफाई ਘਾਹ ਬਹੁਤ ਹੋ ਚੁੱਕੇ ਹੈ, ਇਹਦੀ ਸਫਾਈ ਵੱਲ ਕੀ ਕੀਤਾ ਜਾ ਰਿਹਾ ਹੈ?
ਇਸ ਦੇ ਵਿੱਚ ਅਸੀਂ ਵੈਸੇ ਮੇਰੇ ਵੱਲੋਂ ਹਰ ਮਹੀਨੇ ਦੇ ਵਿੱਚ ਦੋ ਤਿੰਨ ਵਾਰ ਵਿਜ਼ਿਟ ਕੀਤਾ ਜਾਂਦਾ ਹੈ ਔਰ ਉੱਥੋਂ ਦੇ ਜਿਹੜੇ ਸਰਪੰਚ ਨੇ ਉਹਨਾਂ ਦੇ ਨਾਲ ਮਿਲ ਕੇ ਨਰੇਗਾ ਦੀ ਟੀਮ ਨੂੰ ਵੀ ਅਸੀਂ ਲਗਾਉਂਦੇ ਹਾਂ ਗ੍ਰਾਸ ਕਟਿੰਗ ਵਾਸਤੇ, ਔਰ ਨਾਲ ਹੀ ਮਹੀਨੇ ਦੇ ਦੋ ਵਾਰ ਅਸੀਂ ਉੱਥੇ ਲੋਕਲ ਲੇਬਰ ਲਗਾ ਕੇ ਅਸੀਂ ਉਸਦੀ ਸਾਫ਼ ਸਫਾਈ ਕੀਤੀ ਹੈ। ਰੀਸੈਂਟਲੀ ਅਜੇ ਪਿਛਲੇ ਹਫਤੇ ਅਸੀਂ ਉੱਥੇ ਸਫਾਈ ਕਰਾਈ ਹੈ। ਬਟ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਗਰ ਉੱਥੇ ਕੋਈ ਇਨਫਰਾਸਟ੍ਰਕਚਰ ਨਾ ਹੋਣ ਕਰਕੇ, ਉਹ ਬੰਦ ਹਾਲ ਕਰਕੇ, ਇਸ ਕਰਕੇ ਉੱਥੇ ਗੰਦ ਜਿਹਾ ਥੋੜਾ ਪੈ ਜਾਂਦਾ। ਅਦਰਵਾਈਜ਼ ਮਤਲਬ ਐਦਾਂ ਦੀ ਕੋਈ ਹੈ ਨਹੀਂ। ਜਦੋਂ ਉੱਥੇ ਸਪੋਰਟਸ ਪ੍ਰੋਪਰ ਚੱਲਣ ਲੱਗ ਜਾਏਗਾ ਤੇ ਉਹ ਆਪਣੇ ਆਪ ਦੇ ਵਿੱਚ ਇੱਕ ਸਾਫ਼ ਸਫਾਈ ਰਹੇਗੀ।
ਜੀ ਸਿੰਘ।
ਹਾਂ, ਕੀ ਉਹ ਪਿੰਡ ਦੇ ਤੁਸੀਂ?
ਪੰਚ ਹੈ।
ਮੌਜੂਦਾ ਪੰਚ ਹੋ ਤੁਸੀਂ?
ਮੌਜੂਦਾ।
ਇਹ ਜਿਹੜਾ ਸਟੇਡੀਅਮ ਬਣਿਆ, ਇੱਥੇ ਨੁਕਸਾਨ ਬਹੁਤ ਕਾਫੀ ਹੋਇਆ, ਕਾਰਨ ਕੀ ਹੈ?
ਬੰਦਾ ਨਾ ਹੋਣ ਦੇ ਕਾਰਨ, ਕੋਈ ਸਿਕਿਉਰਿਟੀ ਨਹੀਂ ਹੈਗੀ, ਕੋਈ ਗਨਮੈਨ ਨਹੀਂ ਇੱਥੇ।
ਸਟਾਰਟ ਵੀ ਨਹੀਂ ਹੋਇਆ ਹਲੇ?
ਨਹੀਂ ਹੋਇਆ ਜੀ।
ਪੰਖੇ ਪੁੰਖੇ ਹੈ ਨਹੀਂ ਇੱਥੇ ਲੱਗੇ ਹੋਏ?
ਉਹ ਚੋਰੀ ਹੋ ਗਏ ਜੀ।
ਕਿੰਨੇ ਕੁ ਪੰਖੇ ਚੋਰੀ ਹੋ ਗਏ?
ਹੋ ਗਏ ਕੋਈ 17-18 ਪੱਖੇ।
17-18 ਪੰਖੇ ਚੋਰੀ ਹੋ ਗਏ। ਔਰ ਕੋਈ ਨੁਕਸਾਨ ਤਾਂ ਨਹੀਂ ਹੋਇਆ ਇੱਥੇ?
ਔਰ ਕੋਈ ਨੁਕਸਾਨ ਨਹੀਂ।
ਨੁਕਸਾਨ ਨਹੀਂ ਹੋਇਆ। ਤੁਸੀਂ ਪਿੰਡ ਵੱਲੋਂ, ਇਹ ਕਿਤਨੇ ਏਰੀਆ ਨੇ ਜਿੱਥੇ ਕਿ ਇਹ ਸਟੇਡੀਅਮ ਬਣਿਆ ਹੈ?
ਇਹ ਛੇ ਖੇਤ ਹੈ ਜੀ।
ਛੇ ਖੇਤ।
ਹਾਂਜੀ।
ਇਹ ਪਿੰਡ ਦਾ ਪੰਚਾਇਤ ਦਾ ਸੀਗਾ?
ਪੰਚਾਇਤ ਦਾ ਜੀ।
ਹੁਣ ਸਟਾਰਟ ਨਾ ਕਰਨ ਦੇ ਕਾਰਨ?
ਨਹੀਂ ਪਤਾ ਜੀ।
ਕੁਛ ਨਹੀਂ ਪਤਾ?
ਕੁਛ ਨਹੀਂ ਪਤਾ।
ਕੋਈ ਪੰਚਾਇਤ ਵੱਲੋਂ ਕੋਈ ਮਤਾ ਮੁਤਾ ਪਾਇਆ ਹੋਣਾ ਕਿ ਸਟਾਰਟ ਕਿਉਂ ਨਹੀਂ ਕੀਤਾ, ਕੋਈ ਅਧਿਕਾਰੀ ਨੂੰ ਮਿਲਿਆ ਹੋਣਾ ਤੁਸੀਂ?
ਨਹੀਂ, ਹਜੇ ਨਹੀਂ ਪਾਇਆ, ਕਿਉਂਕਿ ਸਾਨੂੰ ਕਿਹਾ ਨਹੀਂ। ਜਦੋਂ ਉਹ ਸਟੇਡੀਅਮ ਵਾਲੇ ਜਿਹੜੇ ਇਹਨਾਂ ਦੇ ਕਰਤਾ ਧਰਤਾ ਕੋਈ ਆ ਕੇ ਦੱਸੂਗੇ ਫੇਰ ਹੀ ਆ। ਔਰ ਸਾਡੇ ਪਿੰਡ ਨੂੰ ਜੋ ਸ਼ਰਤਾਂ ਮੰਨੀਆਂ, ਉਹ ਵੀ ਹਜੇ ਮਿਲੀਆਂ ਨਹੀਂ।
ਹਾਂ, ਕੀ ਸ਼ਰਤਾਂ ਕੀ ਸੀ?
ਇੱਦਾਂ ਨਹੀਂ ਪਤਾ ਜੀ, ਹੁਣ ਪਹਿਲੀ ਪੰਚਾਇਤ ਨੇ ਲਿਖਿਆ, ਕੀ ਕੀ ਲਿਖਿਆ, ਉਹ ਨਹੀਂ ਹੈਗਾ ਕੁਛ।
ਜਿਹੜਾ ਮਤਾ ਪਾਸ ਕੀਤਾ ਉਹਨਾਂ ਨੇ ਸ਼ਰਤਾਂ ਨਾਲ?
ਹਾਂਜੀ।
ਉਹ ਪੂਰਾ ਨਹੀਂ ਹੋਇਆ ਹਲੇ ਤੱਕ?
ਨਹੀਂ ਪੂਰਾ।
ਕੀ ਡਿਮਾਂਡ ਕੀ ਕਰਦੇ ਹੋ ਤੁਸੀਂ?
ਡਿਮਾਂਡ ਜਿੱਦਾਂ ਸਾਡੇ ਪਿੰਡ ਨੂੰ ਜੋ ਵੀ ਦੇ ਸਕਦੇ ਆ, ਸਿਕਿਉਰਿਟੀ ਗਾਰਡ ਰੱਖ ਲੈਣ, ਜੋ ਵੀ ਕੋਈ ਬੰਦਾ ਰੱਖਣਾ ਚਾਹੁੰਦੇ ਆ।
ਸਟਾਫ ਵਾਸਤੇ?
ਹਾਂਜੀ, ਸਟਾਫ ਵਾਸਤੇ ਰੱਖਣਾ ਚਾਹੁੰਦੇ, ਸਾਡੇ ਪਿੰਡ ਦੇ ਰੱਖਣ, ਉਹ ਲਿਖਿਆ ਗਿਆ ਵਿੱਚ।